ਬਹੁਤ ਵਧਾਈ ਦਿੰਦਾ ਕਿ ਇਹਨਾਂ ਦੀ ਪਿਛੋਕੜੀ ਚਿਰਾਂ ਦੀ ਮੰਗ ਸੀ, ਜਿਹੜੀ ਇਹਨਾਂ ਬਾਜ਼ਾਰਾਂ ਦੀਆਂ ਸੜਕਾਂ ਉਹ ਸਟਾਰਟ ਹੋਣ ਵਾਲੀਆਂ, ਖਰਾ- ਕਾਫੀ ਖਰਾਬ ਸੀ। ਸੋ ਅੱਜ ਅ, ਇਸ ਇਹਨਾਂ ਸੜਕਾਂ ਦਾ ਉਦਘਾਟਨ ਕਰ ਦਿੱਤਾ ਗਿਆ ਤੇ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੀਆਂ ਸਾਰੇ ਦੇ ਸਾਰੇ ਬਾਜ਼ਾਰ ਬਣ ਕੇ ਵਧੀਆ ਤੇ ਨਿਵੇਕਲੇ ਢੰਗ ਨਾਲ ਜਿਹੜੇ ਉਹ ਅ, ਤਿਆਰ ਹੋ ਜਾਣਗੇ, ਕਿਉਂਕਿ ਇਹ ਬਾਜ਼ਾਰ ਜਿਹੜਾ ਤਕਰੀਬਨ ਅ, ਸਾਰੇ ਹਲਕਾ ਪੱਛਮੀ ਨੂੰ ਜਿਹੜਾ ਪੈਂਦਾ, ਦੋ ਅ, ਹਲਕਿਆਂ ਦੇ ਵਿਚਕਾਰ ਦਾ ਬਾਜ਼ਾਰ ਹੈ। ਖੱਬੇ ਬੰਨੇ ਵਾਲਾ ਜਿਹੜਾ ਬਾਜ਼ਾਰ ਆ, ਉਹ ਸੈਂਟਰ ਹਲਕੇ 'ਚ ਪੈਂਦਾ, ਸੱਜੇ ਬੰਨੇ ਵਾਲਾ ਜਿਹੜੇ ਵੋਟਾਂ ਵੋਟਰ ਵੋਟ ਬਾਜ਼ਾਰ ਆ, ਉਹ ਹਲਕਾ ਪੱਛਮੀ 'ਚ ਪੈਂਦਾ। ਸੋ ਅੱਜ ਇਹਦਾ ਉਦਘਾਟਨ ਕੀਤਾ ਗਿਆ ਤੇ ਮੈਂ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਆ। ਮੇਰੇ ਨਾਲ ਸਾਡੇ ਕੌਂਸਲਰ ਵਿਰਾਟ ਦੇਵਗਨ ਜੀ, ਸ਼ਮਸ਼ੇਰ ਸੰਧੂ ਜੀ ਕੌਂਸਲਰ, ਸਾਡੇ ਨਾਲ ਕੌਂਸਲਰ ਵਿਜੇ ਭਗਤ ਜੀ ਤੇ ਇਲਾਕੇ ਦੀਆਂ ਹੋਰ ਬਲਾਕ ਪ੍ਰਧਾਨ, ਹੋਰ ਜਿਹੜੀਆਂ ਨਾਮਵਰ ਸ਼ਖਸੀਅਤਾਂ, ਉਹ ਸਾਰੀਆਂ ਦੀਆਂ ਸਾਰੀਆਂ ਇੱਥੇ ਮੌਜੂਦ ਆ ਤੇ ਇਹਨਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ, ਕਿਉਂਕਿ ਬਹੁਤ ਚਿਰਾਂ ਤੋਂ ਮੰਗ ਸੀ ਇਹਨਾਂ ਦੀ ਤੇ ਉਹ ਅੱਜ ਮੰਗ ਪੂਰੀ ਹੋਈ ਆ। ਤੇ ਮੈਂ ਹਲਕਾ ਨਿਵਾਸੀਆਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਕਿ ਅੱਗੇ ਤੋਂ ਤੁਹਾਡੀਆਂ ਜਿੰਨੀਆਂ ਵੀ ਮੰਗਾਂ ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕੀਤੀਆਂ ਜਾਣਗੀਆਂ।
ਹਾਂਜੀ, ਐਮਐਲਏ ਜਿਹੜੀ ਕਿ ਆਪਣਾ ਰਾਮਨਗਰ ਕਲੋਨੀ, ਲੋਡੇਸ਼ਾ ਕਲੋਨੀ, ਛੋਟਾ ਹਰੀਪੁਰਾ, ਢਪਈ ਰੋਡ, ਜਿਨ੍ਹਾਂ ਦਾ ਅੱਜ ਉਦਘਾਟਨ ਕੀਤਾ ਹੈ। ਜਸਵੀਰ ਸਿੰਘ ਹੋਰਾਂ ਨੇ ਸਾਡੇ ਉੱਤੇ ਇੰਨਾ ਕੁ ਵਧੀਆ ਕੰਮ ਕਰਨੇ ਆ। ਅਜੇ ਤੇ ਆਪਾਂ ਸੜਕ ਦਾ ਕੰਮ ਕੀਤਾ, ਅਜੇ ਇਲਾਕਿਆਂ ਦੇ ਕੰਮ ਵੀ ਆ। ਮੇਰੇ ਕੋਲ ਰਾਮਨਗਰ ਕਲੋਨੀ ਵਾਲੇ ਖਲੋਤੇ ਆ, ਫਰਮਾਇਸ਼ਾਂ ਕਰਨ ਦੇ ਕਿ ਸਾਡੇ ਕੋਲ ਚੱਲੋ। ਮੈਂ ਕਿਹਾ ਨਹੀਂ, ਉਹਨਾਂ ਕੋਲ ਟਾਈਮ ਨਹੀਂ ਹੋਇਆ ਜੇ, ਉਹਨਾਂ ਜਿਹੜੇ ਮੁੱਖ ਮੰਤਰੀ ਸਾਹਿਬ ਆਏ ਆ ਉੱਥੇ ਜਾਣਾ। ਸਾਡੇ ਇਲਾਕਿਆਂ ਵਿੱਚ ਬਹੁਤ ਸਾਰੇ ਕੰਮ ਕਿ ਜਿਹੜੇ ਸਾਨੂੰ ਵਾਅਦੇ ਕੀਤੇ ਆ ਸਾਡੇ ਐਮਐਲਏ ਸਾਹਿਬ ਨੇ ਕਿ ਆਪਾਂ ਸਾਰੇ ਕੰਮ ਕਰਾ ਕੇ ਦਿਆਂਗੇ। ਇਹੋ ਹੀ ਸੜਕ ਜਿਹੜੀ ਕਿ ਅੱਜ ਤੋਂ ਵੀਹ ਪੱਚੀ ਸਾਲ ਮੇਰੇ ਬਾਊ ਨੇ ਬਣਾਈ ਸੀ, ਸ਼੍ਰੀ ਕਸ਼ਮੀਰੀ ਲਾਲ ਕੌਂਸਲਰ ਨੇ, ਜਿਹੜੀ ਕਿ ਪੱਚੀ ਸਾਲ ਬਾਅਦ ਅੱਜ ਵਾਰੀ ਆਉਣ ਲੱਗੀ ਹੈ ਕਿ ਸਰਦਾਰ ਜਸਵੀਰ ਸਿੰਘ ਹੋਰਾਂ ਨੇ ਇੱਥੇ ਆ ਕੇ ਉਦਘਾਟਨ ਕੀਤਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਇਹਨਾਂ ਦੇ। ਇਹੋ ਹੀ ਕਰਨੇ, ਆਮ ਪਾਰਟੀ ਜਿੰਦਾਬਾਦ।
ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੇ ਲੋਕਾਂ ਦੀ ਡਿਮਾਂਡ ਸੀ ਗੁਰੂ ਨਾਨਕਪੁਰੇ ਨੂੰ ਪੰਨੂ ਚੌਂਕ ਨੂੰ ਜਿਹੜੀ ਸੜਕ ਜਾਂਦੀ ਆ ਉਹ ਬਣਾ ਕੇ ਦਿੱਤੀ ਜਾਵੇ, ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨੇ, ਸਾਡੇ ਇਲਾਕੇ ਦੇ ਐਮਐਲਏ ਡਾਕਟਰ ਜਸਵੀਰ ਸਿੰਘ ਸੰਧੂ ਜੀ ਨੇ ਇਸ ਮੰਗ ਨੂੰ ਪ੍ਰਵਾਨ ਕਰਦੇ ਹੋਏ ਅੱਜ ਇਸ ਦਾ ਉਦਘਾਟਨ ਕੀਤਾ। ਔਰ ਮੈਂ ਸਮਝਦਾ ਵਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀ ਸਾਡੇ ਕੌਂਸਲਰ ਆਏ ਨੇ, ਨਾਲ ਸਾਥੀ ਸੰਧੂ ਸਾਹਿਬ ਆਏ ਨੇ, ਸ਼ਮਸ਼ੇਰ ਜੀ, ਵਿਜੇ ਜੀ ਆਏ ਨੇ, ਛਿਆਸਠ ਨੰਬਰ ਵਾਰਡ ਜਿਹੜੀ ਸਾਡੀ ਆਪਣੀ ਆ, ਇਹਨਾਂ ਇਲਾਕਿਆਂ ਦੇ ਜਿਹੜੇ ਵੀ ਕੰਮ ਹੋਣ ਵਾਲੇ ਆ, ਚਾਹੇ ਗੰਦੇ ਪਾਣੀ ਦੇ ਆ, ਸੀਵਰੇਜ ਦੇ ਆ, ਟੁੱਟੀਆਂ ਗਲੀਆਂ ਦੇ ਆ, ਸਟਰੀਟ ਲਾਈਟ ਦੇ ਆ, ਕੁਝ ਕੰਮ ਅਸੀਂ ਸ਼ੁਰੂ ਕਰਵਾਤੇ ਆ, ਐਮਐਲਏ ਸਾਹਿਬ ਨੇ ਫੰਡਸ ਦਿੱਤੇ ਆ। ਪਰ ਆਉਣ ਵਾਲੇ ਦਿਨਾਂ 'ਚ ਜਿਹੜੇ ਛੋਟੇ ਛੋਟੇ ਹੋਰ ਵੀ ਕੰਮ ਜਾਂ ਵੱਡੇ ਵੀ ਜਿਹੜੇ ਕੰਮ ਆ, ਸਾਰੇ ਕੰਮ ਅਸੀਂ ਕਰਵਾ ਕੇ ਦਾਂਗੇ। ਠੀਕ ਹੈ ਜੀ, ਧੰਨਵਾਦ।
ਧੰਨਵਾਦ ਪਹਿਲਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਅੱਜ ਆਣ ਕੇ ਇੱਥੇ ਉਦਘਾਟਨ ਕੀਤਾ ਵਾ। ਬਹੁਤ ਖੁਸ਼ੀ ਦੀ ਲਹਿਰ ਆ। ਬਾਕੀ ਆਉਣ ਵਾਲੇ ਸਮੇਂ ਦੇ ਜਿਹੜੇ ਆਪਣੇ ਕੰਮ ਰਹਿੰਦੇ ਨੇ ਸੀਵਰਾਂ ਦੇ, ਵਾਟਰ ਸਪਲਾਈ ਦੇ, ਗਲੀਆਂ ਦੇ, ਉਹ ਬਹੁਤ ਜਲਦੀ ਅਸੀਂ ਉਦਘਾਟਨ ਕਰਕੇ ਉਹਨੂੰ ਜਲਦੀ ਤੋਂ ਜਲਦੀ ਸਾਰੇ ਕਰਾਂਗੇ।
ਕਿੱਥੋਂ ਲੈ ਕੇ ਕਿੱਥੋਂ ਤੱਕ?
ਇਹ ਇਸਲਾਮਾਬਾਦ ਤੋਂ ਲੈ ਕੇ ਬੋੜੀ ਸਾਹਿਬ, ਪੰਨੂ ਚੌਂਕ ਤੋਂ ਬੋੜੀ ਸਾਹਿਬ ਤੱਕ ਬਣ ਰਹੀ ਆ।
ਕਾਫੀ ਸਮੇਂ ਤੋਂ ਸੜਕ
ਬੜੇ ਚਿਰ ਦੀ ਮੰਗ ਸੀ ਸੜਕ ਦੀ ਤੇ ਅੱਜ ਸਾਡਾ ਵੀ ਬਹੁਤ ਵਧੀਆ ਲੱਗਾ ਵੀ ਪੂਰੇ ਹੋ ਰਹੇ।
ਅੱਜ ਐਮਐਲਏ ਸਾਹਿਬ ਪਹੁੰਚੇ ਆ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਇਹਨਾਂ ਦੀ ਮਿਹਨਤ ਦਾ ਸਦਕਾ ਜਿਹੜਾ ਵੀ ਅੱਜ ਅਸੀਂ ਸੜਕ ਦਾ ਉਦਘਾਟਨ ਕਰਨ ਰਹੇ ਆ। ਬਹੁਤ ਵਧੀਆ, ਤੇ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਬੜੇ ਉਦਘਾਟਨ ਹੋਰ ਵੀ ਕਰਨੇ ਆ ਤੇ ਬਹੁਤ ਕੰਮ ਕਰਾਂਗੇ।